ਮੈਂ ਨਾ ਇੱਕ ਵੀਡੀਓ ਵੇਖੀ ਆ ਅੱਜ, ਤੇ ਇਹਨੂੰ ਪਹਿਲਾਂ ਇੱਕ ਵਾਰੀ ਵੇਖਿਓ, ਫਿਰ ਬਾਕੀ ਗੱਲ ਆਪਾਂ ਬਾਅਦ ਚ ਕਰਦੇ ਹਾਂ।
ਦੇ ਵਿੱਚ ਸੁਣੋ ਨਾ।
ਮੈਂ ਆਪਦੇ ਤੇ ਮੇਰੇ ਤੋਂ ਕੀ ਆ, ਮੈਂ ਮਸਾਂ ਤੁਰਦਾ ਪੈਰਾਂ ਤੋਂ,
ਹੂੰ
ਪੈਰਾਂ ਤੋਂ ਮਸਾਂ ਤੁਰਦਾ, ਦੱਸਣ ਤਾਂ ਸਹੀ ਮੇਰੇ ਤੋਂ ਕੀ ਆ।
ਉਹ ਕਹਿੰਦਾ ਹੈ ਕੀ ਮੇਰੇ ਕੋਲ, ਤੁਸੀਂ ਮੈਨੂੰ ਮੇਰੇ ਮਗਰ ਪਏ ਹੋ, ਮੇਰੇ ਤੋਂ ਤੁਰਿਆ ਤਾਂ ਜਾਂਦਾ ਨਹੀਂ, ਮੈਂ ਕਿਹੜਾ ਕਲਾਕਾਰ ਆ, ਮੈਂ ਕੀ ਆ, ਠੀਕ ਹੈ ਨਾ। ਉਹ ਰੋਣ ਲੱਗ ਗਏ। ਤੰਗ ਕਰਦੇ ਵੀਰ, ਤੰਗ ਕਰਦੇ ਆ। ਅਹ ਮੈਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦਾ, ਠੀਕ ਹੈ ਜੀ, ਇਹ ਇਹ ਵੀਡੀਓ ਤੋਂ ਬਾਅਦ ਮੈਨੂੰ ਵੀ ਅ, ਧਮਕੀਆਂ ਆਉਣਗੀਆਂ। ਮੈਂ ਬਾਈ ਜ਼ਰੂਰ ਪਾਲ ਖਰੋੜ ਬਾਈ ਨਾਲ ਜ਼ਰੂਰ ਗੱਲ ਕਰਾਂਗਾ ਤੇਰੇ ਬਾਰੇ।
ਮੇਰੇ ਨਾਲ ਇੱਥੇ ਮੁੰਗਲਾ ਡੰਡਾ ਲੂਣ ਘੋਟਣਾ ਜਿਹੜਾ ਮਾਰਿਆ ਆਪਣੇ ਹੱਡੀ ਦੇ ਆਪਣੇ ਨਾਲ, ਹਲੇ ਤਾਈਂ ਪੀੜ ਹੁੰਦੀ ਮੇਰੇ ਹਲੇ।
ਹੂੰ ਨਹੀਂ ਮਾਰਿਆ, ਕਿਹਨਾਂ ਨੇ ਮਾਰਿਆ ਤੁਹਾਡੇ?
ਉਹ ਉੱਥੋਂ ਹੀ ਮੁੰਡਿਆਂ ਘਰਦਿਆਂ ਨੂੰ ਪਤਾ ਨਾ।
ਇਹ ਉਹੀ ਗੱਲ ਆ ਕਿ ਸਿੰਗਰ ਕੋਈ ਸਿੰਗਰ ਨਹੀਂ, ਕੋਈ ਆਰਟਿਸਟ ਨਹੀਂ, ਕੋਈ ਕਮੇਡੀਅਨ ਨਹੀਂ, ਬੌਂਡ ਕਰਨ ਦਾ ਕੀ ਮਤਲਬ ਬਣਦਾ? ਮਾਈਂਡ ਲਈ ਉਹ ਨਹੀਂ ਹੈਗਾ ਸਹੀ, ਠੀਕ ਹੈ ਜੀ। ਤੁਸੀਂ ਸਾਬਿਤ ਹੀ ਨਹੀਂ ਕਰ ਸਕਦੇ, ਠੀਕ ਹੈ ਜੀ। ਤੁਸੀਂ ਕੀ ਇਹਦੇ ਸਾਈਨ ਨੇ?
ਹਾਂਜੀ ਹਾਂਜੀ।
ਇੱਕ ਵਾਰ ਸਾਈਨ ਕਰਾ ਲਓ, ਚਾਰ ਵਾਰ ਕਰਾ ਲਓ, ਵੱਖਰੇ ਵੱਖਰੇ ਹੋਣਗੇ, ਕੀ ਸਾਈਨ ਨੇ ਇਹਦੇ?
ਤੁਸੀਂ ਆਹ ਵੀਡੀਓ ਨੂੰ ਹੁਣ ਸਾਰਿਆਂ ਨੇ ਵੇਖ ਲਈ ਹੋਣੀ ਆ। ਸੋਨੂੰ ਸੀਤੋ ਵਾਲਾ ਇਹ ਕੋਈ ਪਹਿਲਾ ਸੋਸ਼ਲ ਮੀਡੀਆ ਦਾ ਕੇਸ ਨਹੀਂ ਹੈਗਾ ਜਿਹਦੇ ਨਾਲ ਇਹ ਬੀਤ ਰਹੀ ਆ। ਇਸ ਤੋਂ ਪਹਿਲਾਂ ਮੁੱਖ ਮੰਤਰੀ ਵੀ ਆਇਆ, ਨਛੱਤਰ ਮਿਸਤਰੀ ਵੀ ਆਇਆ, ਉਸ ਤੋਂ ਪਹਿਲਾਂ ਫਿਰ ਚੀਮਾ ਵੀ ਆਇਆ, ਹੋਰ ਸ਼ਾਇਦ ਇੱਕ ਦੋ ਦੇ ਨਾਮ ਹੈ ਮੇਰੇ ਤੋਂ ਮਿਸ ਹੋ ਗਏ ਹੋਣਗੇ, ਜਿਹੜੇ ਕਿ ਕੁਝ ਸਮੇਂ ਲਈ ਸੋਸ਼ਲ ਮੀਡੀਆ ਤੇ ਇੱਕ ਤਰੀਕੇ ਨਾਲ ਛਾ ਜਾਂਦੇ ਨੇ, ਯਾਨੀ ਵਾਇਰਲ ਜਿਹਾ ਹੋ ਜਾਂਦੇ ਨੇਗੇ, ਜਿਹਨੂੰ ਅੱਜ ਕੱਲ੍ਹ ਵਾਇਰਲ ਹੋਣਾ ਕਿਹਾ ਜਾਂਦਾ ਹਨਾ। ਉਹਨਾਂ ਨੂੰ ਐਵੇਂ ਲੱਗਦਾ ਗਾ ਇੱਕ ਟਾਈਮ ਦੇ ਲਈ ਵੀ ਅਸੀਂ ਸਾਡੇ ਤੋਂ ਉੱਤੇ ਕੋਈ ਨਹੀਂ ਹਨਾ, ਤੇ ਸਾਰੇ ਸਾਡੇ ਤੋਂ ਥੱਲੇ ਹੀ ਨੇ। ਇਹਦੇ ਵਿੱਚ ਪ੍ਰਕਿਰਿਆ ਕੀ ਆ ਨਾ, ਸਾਰੀ ਇਹ ਗਤੀਵਿਧੀ ਕੀ ਹੈਗੀ, ਇਹਦੇ ਵਿੱਚ ਇੱਕ ਚੀਜ਼ ਹੈਗੀ, ਜਦੋਂ ਇੱਕ ਬੰਦੇ ਦੀਆਂ ਕਿਸੇ ਦੀਆਂ ਦੋ ਚਾਰ ਵੀਡੀਓ ਚੱਲ ਜਾਂਦੀਆਂ ਨੇਗੀਆਂ, ਤਾਂ ਜਿਹੜੀ ਪੈਸੇ ਖਾਣੀ ਪ੍ਰੋਡਿਊਸਰ ਵਾਲੀ ਟੀਮ ਆ ਨਾ, ਹੁਣ ਸਾਰੇ ਪ੍ਰੋਡਿਊਸਰਾਂ ਨੂੰ ਮੈਂ ਮਾੜਾ ਨਹੀਂ ਕਹਿੰਦਾ, ਪਰ ਕੁਛ ਜਿਨ੍ਹਾਂ ਨੂੰ ਬੰਦੇ ਦੀ ਅਕਲ ਜਾਂ ਉਹਨੂੰ ਗਾਉਣਾ ਆਉਂਦਾ ਜਾਂ ਕੋਈ ਟੈਲੈਂਟ ਹੈਗਾ ਜਾਂ ਨਹੀਂ ਹੈਗਾ ਹਨਾ, ਉਹਨਾਂ ਤੱਕ ਕੋਈ ਮਤਲਬ ਨਹੀਂ ਹੁੰਦਾ। ਉਹਨਾਂ ਦਾ ਸਿਰਫ ਮਤਲਬ ਹੁੰਦਾ ਜਿਹੜੀ ਪਬਲਿਕ ਉਹਦੇ ਨਾਲ, ਚਾਹੇ ਉਹ ਕਮੇਡੀ ਕਰਕੇ, ਚਾਹੇ ਉਹਦੇ ਗਲਤ ਬੋਲਣ ਕਰਕੇ, ਚਾਹੇ ਉਹਦੀਆਂ ਗਾਲਾਂ ਕੱਢਣ ਕਰਕੇ ਜਾਂ ਕਿਸੇ ਹੋਰ ਚੀਜ਼ ਕਰਕੇ ਉਹਦੇ ਨਾਲ ਆਡੀਅੰਸ ਜੁੜੀ ਹੋਈ ਆ ਹਨਾ, ਉਸ ਚੀਜ਼ ਨੂੰ ਉਹ ਕੈਚ ਕਰਨ ਦੇ ਲਈ, ਉਹਨੂੰ ਕਾਬੂ ਕਰਨ ਦੇ ਲਈ ਉਹ ਬੰਦੇ ਨੂੰ ਜਾ ਕੇ ਕੰਟੈਕਟ ਕਰਦੇ ਨੇ। ਕੰਟੈਕਟ ਕਰਨ ਤੋਂ ਬਾਅਦ ਉਹਨੂੰ ਬਾਉਂਡ ਕਰ ਲੈਂਦੇ ਨੇ। ਬਾਉਂਡ ਕਰਨ ਦਾ ਮਤਲਬ ਇਹ ਹੈਗਾ ਵੀ ਮੈਨੂੰ ਲੱਗਦਾ ਵੀ ਉਹ ਬਹੁਤ ਥੋੜ੍ਹੇ ਪੈਸੇ ਦਿੰਦੇ ਆ ਉਹ ਇਨਸਾਨ ਨੂੰ ਜਿਹੜਾ ਕਿ ਉਹਦਾ ਅਸਲੀ ਹੱਕਦਾਰ ਹੈਗਾ ਹਨਾ। ਤੇ ਜਦੋਂ ਬੰਦੇ ਦੀਆਂ ਦੋ ਵੀਡੀਓ ਚੱਲਦੀਆਂ ਨੇਗੀਆਂ ਤੇ ਮੇਰੇ ਵਰਗਾ ਹਵਾ 'ਚ ਆ ਜਾਂਦਾ ਵੀ ਯਾਰ ਬੱਲੇ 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 ਬੱਲੇ, ਕੰਪਨੀ ਨੇ ਬਾਉਂਡ ਕਰ ਲਿਆ ਮੈਨੂੰ, ਬਹੁਤ ਸਾਰੇ ਪੈਸੇ ਮਿਲਣਗੇ, ਮੈਂ ਵੱਡੀ ਕੋਠੀ ਪਾਊਂਗਾ, ਗੱਡੀ ਹੋਊਗੀ। ਜਦੋਂ ਗੱਡੀਆਂ 'ਚ ਚਾਰ ਝੂਟੇ ਦਵਾਉਂਦੇ ਨੇ ਨਾ ਇਹਨਾਂ ਨੂੰ ਬਾਉਂਡ ਕਰਨ ਵਾਲੇ, ਫਿਰ ਤਾਂ ਇਹਨਾਂ ਨੂੰ ਐਂ ਲੱਗਦਾ ਵੀ ਹੁਣ ਤਾਂ ਦੁਨੀਆ ਜਿੱਤ ਲਈ ਬਸ, ਹੁਣ ਤਾਂ ਆਪਾਂ ਸਿਕੰਦਰ ਮਹਾਰਾਜੇ ਬਣਨ ਵਾਲੇ ਆ, ਵੀ ਬਾਹਲੀ ਗਾਹਾਂ ਲੰਘ ਗਈ ਗੱਲ ਇਹ ਤਾਂ।
ਪਰ ਅਸਲ ਦੇ ਵਿੱਚ ਕਹਾਣੀ ਕੀ ਹੁੰਦੀ ਆ ਨਾ, ਇੱਕ ਵਾਰੀ ਮੈਂ ਨਾ ਇੱਕ ਪ੍ਰੋਡਿਊਸਰ ਨੂੰ ਮਿਲਣ ਗਿਆ ਗਾਣਿਆਂ ਦੇ ਬਾਬਤ, ਤੇ ਉਹਨੇ ਫਿਰ ਨਾ ਇੱਕ ਗੱਲ ਕਹਾਣੀ ਸੁਣਾਈ ਮੈਨੂੰ। ਉਹ ਕਹਿੰਦਾ ਵੀ ਅਸੀਂ ਬੰਦੇ ਨੂੰ ਬਿਲਡ ਅਪ ਕਿੱਦਾਂ ਕਰਦੇ ਆ ਜਾਂ ਪਬਲਿਕ ਸਾਹਮਣੇ ਕਿੱਦਾਂ ਲੈ ਕੇ ਆਉਂਦੇ ਆ। ਉਹ ਕਹਿੰਦਾ ਅਸੀਂ ਆਪੇ ਵੀਡੀਓ ਬਣਾਉਣੇ ਆ, ਆਪੇ ਹੀ ਅਸੀਂ ਇਮੋਸ਼ਨਲ ਜਿਹਾ ਕਰਕੇ ਉਹਨੂੰ ਪੋਡਕਾਸਟਾਂ ਰਾਹੀਂ ਜਾਂ ਨਿਊਜ਼ ਚੈਨਲਾਂ ਰਾਹੀਂ ਵੀ ਆਹ ਬੰਦੇ ਦੀ ਜਾਣੀ ਸਿੰਪਥੀ ਲੋਕਾਂ ਦੀ ਉਹਦੇ ਨਾਲ ਬਣ ਜੇ, ਹਨਾ। ਜਦੋਂ ਵੀ ਸਿੰਪਥੀ ਉਹਨਾਂ ਨਾਲ ਬਣ ਗਈ, ਚਾਰ ਲੋਕ ਉਹਨੂੰ ਜਾਣਨ ਲੱਗ ਗਏ, ਫਿਰ ਉਸੇ ਬੰਦੇ ਤੋਂ ਇਹਨੂੰ ਗਾਣੇ ਗਵਾਉਣਗੇ, ਚਾਹੇ ਉਹਨੂੰ ਡੱਕਾ ਨਹੀਂ ਆਉਂਦਾ। ਇਹ ਸੱਚੀ ਗੱਲ ਆ। ਅਸੀਂ ਜਿਹੜੇ ਕਦਰ ਕਰਨ ਵਾਲੇ ਬੰਦੇ ਕਲਾਕਾਰ ਨੇ, ਵੀਡੀਓ ਬਣਾਉਣ ਵਾਲੇ ਐਕਟਰ ਨੇ, ਕਹਾਣੀਆਂ ਲਿਖਣ ਵਾਲੇ ਰਾਈਟਰ ਨੇ, ਉਹਨਾਂ ਦੀ ਅਸੀਂ ਭੋਰਾ ਕਦਰ ਨਹੀਂ ਕਰਦੇ। ਸੱਚੀ ਗੱਲ ਆ ਇਹ, ਕਿਉਂਕਿ ਜਿਹੜੇ ਬੰਦੇ ਅੱਗੇ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਅਸੀਂ ਵਾਇਰਲ ਨਹੀਂ ਹੋਣ ਦਿੰਦੇ। ਆਹ ਜਿਹੜੇ ਉੱਠਣ ਲੱਗਦੇ ਨੇ ਕਿ ਜਿਨ੍ਹਾਂ ਨੂੰ ਬੋਲਣ ਦੀ ਅਕਲ ਨਹੀਂ ਜਾਂ ਕੁਝ ਹੋਰ ਨਹੀਂ ਹੈਗਾ, ਹਨਾ, ਕਿਸੇ ਐਦਾਂ ਦੇ ਇਨਸਾਨ ਨੂੰ ਯਾਰ ਐਦਾਂ ਨਾ ਕਰੋ। ਉਹਦੀ ਗਲਤੀ ਆ ਕਿ ਉਹਨੇ ਵੀਡੀਓ ਪਾਈਆਂ ਜਾਂ ਕੁਝ ਵੀ ਕੀਤਾ, ਹਨਾ, ਵੀ ਉਹਨੂੰ ਨਹੀਂ ਪਤਾ ਸੀ ਵੀ ਮੇਰੇ ਨਾਲ ਐਵੇਂ ਵੀ ਹੋ ਸਕਦਾ, ਹਨਾ। ਚਲੋ ਇਹ ਉਹਨਾਂ ਦਾ, ਇਹ ਉਹਦੀ ਆਪਣੀ ਭੁਗਤਣੀ ਹੈਗੀ, ਹਨਾ, ਜਿਹੋ ਜਿਹਾ ਉਹਦੇ ਨਾਲ ਹੋਣਾ ਸੀ ਉਹ ਹੋ ਰਿਹਾ ਗਾ। ਹੁਣ ਇਹਦਾ ਹੱਲ ਉਹਨੇ ਆਪ ਹੀ ਕਰਨਾ ਗਾ, ਕਿਵੇਂ ਉਹਨੇ ਨਹੀਂ ਕਰਨਾ, ਹਨਾ। ਪਰ ਅਸੀਂ ਸਹੀ ਲੋਕਾਂ ਦਾ ਕਦੇ ਵੀ ਸਾਥ ਨਹੀਂ ਦਿੰਦੇ ਬਈ। ਅਸੀਂ ਚਾਹੁੰਦੇ ਤਾਂ ਹੈਗੇ ਆ ਵੀ ਕੋਈ ਗਲਤ ਵੀਡੀਓ ਨਾ ਬਣਾਵੇ, ਪਰ ਸਹੀ ਜਿਹੜੇ ਵੀਡੀਓ ਬਣਾਉਂਦੇ ਨੇ, ਐਕਟਰ ਵੀਡੀਓ ਬਣਾਉਂਦੇ ਨੇ, ਕਮੇਡੀ ਫਿਲਮਾਂ ਬਣਾਉਂਦੇ ਨੇ ਜਾਂ ਫਿਰ ਕੋਈ ਰੀਲਾਂ ਬਣਾਉਂਦੇ ਨੇ, ਉਹਨਾਂ ਦਾ ਅਸੀਂ ਸਾਥ ਨਹੀਂ ਦਿੰਦੇ ਬਈ। ਅਸੀਂ ਸ਼ਰੇਆਮ ਕਹਿੰਦੇ ਆ ਇਸ ਚੀਜ਼ ਨੂੰ ਵੀ ਅਸੀਂ ਉਹਨਾਂ ਦਾ ਕੋਈ ਸਾਥ ਨਹੀਂ ਦਿੰਦੇ। ਜਿਹੜਾ ਕੋਈ ਹਾਸੇ ਮਜ਼ਾਕ ਦਾ ਪਾਤਰ ਬਣ ਜਾਂਦਾ ਗਾ, ਉਹਦੀਆਂ ਅਸੀਂ ਚੱਕ ਚੱਕ ਕੇ ਰੀਲਾਂ ਵੀ ਬਣਾਉਂਦੇ ਆ, ਸਾਰਾ ਕੁਝ ਕਰਦੇ ਆ, ਹਨਾ। ਉਹਨੂੰ ਕੋਈ ਬੰਦਾ ਕਿਸੇ ਬੰਦੇ ਦੇ ਸਾਹਮਣੇ, ਉਹ ਬੰਦਾ ਫਿਰ ਕੀ ਹੁੰਦਾ, ਕਿਸੇ ਦੇ ਡਿੱਕੇ ਚੜ੍ਹ ਜਾਂਦਾ, ਫਿਰ ਆਹ ਹਾਲ ਹੁੰਦਾ ਜਿਹੜਾ ਇਹਦਾ ਹੋ ਰਿਹਾ ਗਾ। ਸਾਨੂੰ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈਗੀ ਕਿ ਬਈ ਅਸੀਂ ਚੰਗਾ ਲਿਖਣ ਵਾਲੇ ਦੀ, ਚੰਗਾ ਵੀਡੀਓ ਬਣਾਉਣ ਵਾਲੇ ਦੀ, ਚੰਗਾ ਗਾਉਣ ਵਾਲੇ ਦੀ ਸਪੋਰਟ ਕਰੀਏ, ਚਾਹੇ ਉਹ ਉਹਦਾ ਇੱਕ ਗਾਣਾ ਆਇਆ, ਚਾਹੇ ਦੋ ਗਾਣੇ ਆਇਆ, ਕਿਉਂਕਿ ਹਰੇਕ ਬੰਦਾ ਸਟਰਗਲ ਕਰਦਾ ਗਾ, ਉਹਨੂੰ ਜ਼ਰੂਰਤ ਹੁੰਦੀ ਹੈਗੀ। ਯਾਰ ਅਸੀਂ ਸਾਡੇ ਜਿਹੜੇ ਢਾਈ ਸੌ ਵਾਲਾ ਪੈਕ ਪਵਾਇਆ ਹੋਇਆ ਨਾ, ਸਾਢੇ ਤਿੰਨ ਸੌ ਵਾਲਾ ਪਵਾਇਆ ਹੋਇਆ, ਚਾਹੇ ਜੀਓ ਆ, ਚਾਹੇ ਏਅਰਟੈਲ ਆ, ਚਾਹੇ ਵੋਡਾਫੋਨ ਆ, ਚਾਹੇ ਕੋਈ ਵੀ ਤੁਸੀਂ ਸਿੰਮ ਚਲਾ ਰਹੇ ਹੋ, ਡਾਟਾ ਸੋਨੂੰ ਸੀਤੋ ਵਾਲੇ ਦੀ ਵੀਡੀਓ ਸ਼ੇਅਰ ਕਰਨ 'ਤੇ ਵੀ ਉਨਾ ਹੀ ਮੱਚਣਾ ਅਤੇ ਚੰਗੀ ਵੀਡੀਓ ਕਰਨ 'ਤੇ ਸ਼ੇਅਰ ਕਰਨ 'ਤੇ ਵੀ ਉਨਾ ਹੀ ਮੱਚਣਾ ਗਾ। ਉਹ ਪ੍ਰੋਡਿਊਸਰ ਦੀ ਗੱਲ ਹਾਲੇ ਵਿੱਚ ਰਹਿ ਗਈ। ਉਹ ਕਹਿੰਦਾ ਵੀ ਅਸੀਂ ਆਪੇ ਬੰਦਾ ਚੱਕਦੇ ਹਾਂ, ਸਿੰਪਥੀ ਲੋਕਾਂ ਤੋਂ ਲੈਂਦੇ ਹਾਂ ਵੀ ਹਾਂ ਇਹ ਵਧੀਆ ਕੰਮ ਕਰ ਰਿਹਾ, ਇਹ ਕੋਈ ਵਧੀਆ ਕੰਮ ਕਰ ਰਿਹਾ, ਹਾਲਾਂਕਿ ਅਸਲੀਅਤ ਦੇ ਵਿੱਚ ਉਹ ਨਹੀਂ ਕਰ ਰਿਹਾ ਹੁੰਦਾ। ਉਹਨੂੰ ਕਹਿੰਦਾ ਅਸੀਂ ਆਪੇ ਦੁਨੀਆ ਸਾਹਮਣੇ ਲੈ ਕੇ ਆਉਂਦੇ ਹਾਂ, ਲੋਕਾਂ ਸਾਹਮਣੇ, ਜਦੋਂ ਉਹਦੀ ਸਿੰਪਥੀ ਆ ਜਾਂਦੀ ਫਿਰ ਅਸੀਂ ਗਾਣੇ ਕੱਢਣੇ ਸਟਾਰਟ ਕਰ ਦਿੰਦੇ ਹਾਂ। ਬਹੁਤ ਸਾਰੇ ਲੋਕਾਂ ਨਾਲ ਐਵੇਂ ਹੁੰਦਾ, ਕੁਝ ਕਦੇ ਕਦੇ ਤੁਸੀਂ ਵੇਖਿਓ। ਪਰ ਉਹਨਾਂ ਲੋਕਾਂ ਨੂੰ ਜ਼ਰੂਰ ਸਲਾਮ ਕਰਨਾ ਬਣਦਾ ਜਿਨ੍ਹਾਂ ਦੀ ਕੋਈ ਸਪੋਰਟ ਵੀ ਨਹੀਂ ਕਰਦਾ ਤੇ ਫਿਰ ਵੀ ਸਟਰਗਲ ਕਰ ਕਰਕੇ ਉਹ ਅੱਗੇ ਆ ਜਾਂਦੇ ਨੇ। ਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਅਸੀਂ ਭੇਡਾਂ ਵਾਂਗੂ, ਹਨਾ, ਕਿਸੇ ਦੀਆਂ ਵੀਡੀਓ ਸ਼ੇਅਰ ਨਾ ਕਰੀਏ, ਤੇ ਜਿਹੜੇ 'ਚ ਕਲਾ ਹੈਗੀ ਆ ਉਹਨੂੰ ਜ਼ਰੂਰ ਕਰਿਆ ਕਰੋ ਸ਼ੇਅਰ, ਤਾਂ ਕਿ ਯਾਰ ਉਹਨੂੰ ਐਵੇਂ ਲੱਗੇ ਵੀ ਯਾਰ ਮੈਂ ਚੰਗਾ ਗਾਉਣਾ, ਹਨਾ, ਤਾਂ ਉਹਦੀ ਹੋਰ ਵੀ ਅੱਗੇ ਉਤਸੁਕਤਾ ਵਧੇ ਵੀ ਮੈਂ ਯਾਰ ਕੋਈ ਚੰਗੀ ਵੀਡੀਓ ਬਣਾਵਾਂ, ਹਨਾ। ਤੇ ਨਹੀਂ ਫਿਰ ਤੁਹਾਨੂੰ ਪਤਾ ਤਾਂ ਹੈਗਾ ਹੀ ਹਾਲ ਜਿਹੜਾ ਹੁਣ ਚੱਲੀ ਜਾਂਦਾ। ਧੰਨਵਾਦ।